ਤੁਹਾਨੂੰ ਵਿਖਾ ਰਹੇ ਹਾਂ ਜੋ ਪਿੰਡ ਭੁੱਲਰ ਤੋਂ ਆਸਾ ਬੁੱਟਰ ਨੂੰ ਰੋਡ ਜਾਂਦਾ, ਨਵੀਂ ਸੜਕ ਬਣ ਰਹੀ ਹੈ। ਉਹਦੇ ਵਿੱਚ ਕਾਫੀ ਜਿਹੜੀ ਜੋ ਕਿ ਘਪਲੇਬਾਜ਼ੀ ਸਾਹਮਣੇ ਆਈ ਹੈ, ਜਿਸ ਵਿੱਚ ਪੰਜਾਬ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ, ਜਿਹਦੇ ਵਿੱਚ ਮਾੜਾ ਮਟੀਰੀਅਲ ਅਤੇ ਉਹਦੇ ਵਿੱਚ ਕੀ ਹੈ ਕਿ ਮਿੱਟੀ ਆ ਥੋੜ੍ਹੀ।
ਆਹ ਵੇਖੋ ਬਾਈ ਜੀ, ਸੜਕ ਬਣੀ ਆਸਾ ਬੁੱਟਰ ਰੋਡ ਭੁੱਲਰ ਤੋਂ। ਹੱਥਾਂ ਨਾਲ ਹੀ ਮਟੀਰੀਅਲ ਪੱਟਿਆ ਜਾ ਰਿਹਾ। ਦੇਖੋ ਕਿੰਨਾ ਘਟੀਆ ਮਟੀਰੀਅਲ ਪਾਇਆ, ਬਹੁਤ ਘਟੀਆ ਮਟੀਰੀਅਲ। ਭੁੱਲਰ ਤੋਂ ਆਸਾ ਬੁੱਟਰ ਰੋਡ ਬਣ ਰਹੀ ਸੜਕ ਤੇ ਘਟੀਆ ਮਟੀਰੀਅਲ, ਬਿਲਕੁਲ ਘਟੀਆ ਮਟੀਰੀਅਲ, ਮਿੱਟੀ ਦੇ ਉੱਪਰ ਹੀ ਪਾਈ ਜਾ ਰਹੀ ਬਜਰੀ। ਦੇਖੋ ਥੱਲੇ ਮਿੱਟੀ ਹੈ, ਉੱਪਰ ਬਜਰੀ ਪਾਈ ਜਾ ਰਹੀ ਹੈ। ਬਿਲਕੁਲ ਘਟੀਆ ਮਟੀਰੀਅਲ, ਬਹੁਤ ਘੱਟ ਮਟੀਰੀਅਲ ਪਾਇਆ ਜਾ ਰਿਹਾ ਹੈ।
ਪਿੰਡ ਭੁੱਲਰ ਤੋਂ ਜੋ ਸੜਕ ਜਾ ਰਹੀ ਹੈ ਆਪਣਾ ਪਿੰਡ ਆਸਾ ਬੁੱਟਰ ਨੂੰ, ਇਹ ਇਹਦਾ ਜੋ ਮਟੀਰੀਅਲ ਆ ਬਿਲਕੁਲ ਆ ਦੇਖ ਲਓ ਕੀ ਇਹਦੇ ਚ ਮਿੱਟੀ ਆ, ਤਾਂ ਮਾੜਾ ਮਟੀਰੀਅਲ ਆ ਤੇ ਪੰਜਾਬ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ। ਇਹਦੀ ਜੋ ਪ੍ਰਸ਼ਾਸਨ ਪੜਤਾਲ ਕਰੇ ਕਿ ਸੜਕ ਕਿਸ ਤਰ੍ਹਾਂ ਬਣ ਰਹੀ ਆ, ਕਿ ਠੇਕੇਦਾਰ ਦਾ ਧਿਆਨ ਕਿੱਥੇ ਆ। ਆ ਤੁਹਾਨੂੰ ਵਿਖਾ ਰਹੇ ਆ ਕਿ ਜਿਹੜੀ ਆ ਸੜਕ ਆ ਜੀ, ਲਓ ਇਹ ਤਾਂ ਹੀ ਪੱਟੀ ਜਾ ਰਹੀ ਹੈ। ਤੁਹਾਨੂੰ ਵਿਖਾਉਣਾ ਕੈਮਰੇ ਦੇ ਵਿੱਚ, ਆਹ ਦੇਖੋ ਜੀ ਕੀ ਸੜਕ ਬਣਾਉਣਾ, ਪੰਜਾਬ ਸਰਕਾਰ ਨੂੰ ਸਿੱਧਾ ਚੂਨਾ। ਇਸ ਕਾਰਨ ਜੋ ਪੰਜਾਬ ਸਰਕਾਰ ਆ ਇਹਦੀ ਪੜਤਾਲ ਕਰੇ, ਜੋ ਜਿੰਨੇ ਪ੍ਰਸ਼ਾਸਨ ਆ ਕਿ ਕੀ ਹੋ ਰਿਹਾ ਇਹ, ਕਿੰਨੇ ਥਾਵਾਂ ਤੇ ਜਿਹੜਾ ਜੋ ਘਪਲੇਬਾਜ਼ੀ ਹੁੰਦੀ ਹੋਊਗੀ। ਇਸ ਕਾਰਨ ਇਹਦੀ ਜਾਂਚ ਪੜਤਾਲ ਜ਼ਰੂਰ ਕਰਨ।